ਬਾਈ ਜਸਵੀਰ ਸਿੰਘ ਮੁਕਤਸਰ, ਜੋ ਕਿ ਇੱਕ ਸਿੱਖ ਪੱਤਰਕਾਰ ਨੇ, ਉਹਨਾਂ ਨੇ ਆਪਣੀ ਪੋਸਟ ਸਾਂਝੀ ਕਰਕੇ ਇੱਕ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੂੰ ਬਾਦਲਕਿਆਂ ਵੱਲੋਂ ਪਿਛਲੇ ਦਿਨੀ ਕੀਤੀਆਂ ਇੰਟਰਵਿਊਆਂ ਕਰਕੇ ਜਾਨੋਂ ਮਾਰਨ ਦੀਆਂ ਧਮਕੀਆਂ ਫੋਨ ਤੇ ਦਿੱਤੀਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਧਮਕਾਇਆ ਜਾ ਰਿਹਾ ਤੇ ਕਾਨੂੰਨੀ ਨੋਟਿਸ ਭੇਜਿਆ ਮਾਣਹਾਨੀ ਕਰਨ ਦਾ। ਬਾਈ ਜਸਵੀਰ ਸਿੰਘ ਮੁਕਤਸਰ ਨੂੰ ਸ਼ਾਇਦ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਕਿਸਾਨੀ ਅੰਦੋਲਨ ਦੇ ਵਿੱਚ ਵੀ ਉਹਨਾਂ ਨੇ ਜੋ ਪੰਥ ਤੇ ਪੰਜਾਬ ਦੇ ਹੱਕ ਵਿੱਚ ਜੋ ਆਵਾਜ਼ ਬੁਲੰਦ ਕੀਤੀ ਸੀ, ਉਸ ਦੇ ਕਰਕੇ ਉਹਨਾਂ ਨੂੰ ਈਡੀ ਵੱਲੋਂ ਸਾਢੇ ਚਾਰ ਲੱਖ ਰੁਪਏ ਦਾ ਜਿਹੜਾ ਫਾਈਨ ਕੀਤਾ ਗਿਆ ਸੀ, ਜਿਸ ਕਰਕੇ ਉਹ ਆਰਥਿਕ ਮੰਦੀ ਦੇ ਵਿੱਚ ਆ ਗਏ ਸੀ। ਪਿਛਲੇ ਦਿਨੀ ਉਹਨਾਂ ਨੇ ਇੱਕ ਚੈਨਲ ਸ਼ੁਰੂ ਕੀਤਾ ਸੀਗਾ, ਉਹ ਵੀ ਬੰਦ ਹੋ ਗਿਆ ਸੀ ਤੇ ਜਿਹੜੇ ਉਹਨਾਂ ਦੇ ਮਾਤਾ ਪਿਤਾ ਉਹ ਵੀ ਪਿਛਲੇ ਦਿਨੀ ਕਾਫੀ ਬਿਮਾਰ ਰਹੇ ਨੇ, ਜਿਹਦੇ ਕਰਕੇ ਆਰਥਿਕ ਤੰਗੀ 'ਚ ਉਹ ਨਜ਼ਰ ਆਏ ਤੇ ਉਹਨਾਂ ਨੇ ਹੁਣ ਦੁਬਾਰੇ ਚੈਨਲ ਸ਼ੁਰੂ ਕੀਤਾ ਸੀ ਤੇ ਉਸ ਨੂੰ ਬੰਦ ਕਰਾਉਣ ਦੀਆਂ ਪੂਰਜੋਰ ਕੋਸ਼ਿਸ਼ਾਂ ਹੋ ਰਹੀਆਂ ਨੇ ਇੱਦਾਂ ਦੇ ਵਿਰੋਧੀਆਂ ਵੱਲੋਂ, ਜੋ ਨਹੀਂ ਚਾਹੁੰਦੇ ਕਿ ਸੱਚਾਈ ਆ ਉਹ ਅੱਗੇ ਆ ਸਕੇ। ਮੇਰੀ ਬੇਨਤੀ ਆ ਸਮੂਹ ਸੰਗਤ ਨੂੰ ਕਿ ਕੁਝ ਹੀ ਸਿੱਖ ਪੱਤਰਕਾਰ ਇਦਾਂ ਦੇ ਨੇ ਜੋ ਹਿੱਕ ਠੋਕ ਕੇ ਪੰਥ ਦੀ ਤੇ ਪੰਜਾਬ ਦੀ ਗੱਲ ਕਰਦੇ ਨੇ ਤੇ ਹਮੇਸ਼ਾ ਹੱਕ ਸੱਚ ਦੀ ਲੜਾਈ ਲੜਦੇ ਨੇ ਤੇ ਹਮੇਸ਼ਾ ਅੱਗੇ ਹੋ ਕੇ ਉਹਨਾਂ ਨੇ ਕਦੇ ਵੀ ਕੋਈ ਅਜਿਹਾ ਕੰਮ ਨਹੀਂ ਕੀਤਾ ਜਿੱਥੇ ਉਹਨਾਂ ਨੇ ਕੋਈ ਸਮਝੌਤਾ ਕਰਕੇ ਕੋਈ ਕਿਸੇ ਨਾਲ ਇੰਟਰਵਿਊ ਕੀਤੀ ਹੋਵੇ ਜਾਂ ਕੋਈ ਸਵਾਲ ਜਵਾਬ ਇਦਾਂ ਦੇ ਕੀਤੇ ਹੋਣ ਜੋ ਪੰਥ ਵਿਰੋਧੀ ਹੋਣ ਜਾਂ ਕੋਈ ਵੀ ਕੰਮ ਇਦਾਂ ਦਾ ਕੀਤਾ ਹੋਵੇ ਜੋ ਸਿੱਖੀ ਸਿਧਾਂਤਾਂ ਦੇ ਅਨੁਕੂਲ ਨਾ ਹੋਵੇ। ਉਹਨਾਂ ਨੇ ਹਮੇਸ਼ਾ ਹੀ ਪੰਥ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਹੈ ਤੇ ਸਾਡਾ ਫਰਜ਼ ਬਣਦਾ ਹੈ ਕਿ ਬਾਈ ਦਾ ਸਾਥ ਦਈਏ। ਬਾਈ ਜਸਵੀਰ ਸਿੰਘ ਦਾ ਆਪਾਂ ਸਾਥ ਦੇ ਸਕਦੇ ਹਾਂ। ਉਹਨਾਂ ਦੀਆਂ ਜਿਹੜੇ ਸੋਸ਼ਲ ਹੈਂਡਲ ਨੇ ਉਹਨਾਂ ਨੂੰ ਆਪਾਂ ਸਬਸਕ੍ਰਿਪਸ਼ਨ ਉਹਨਾਂ ਦੇ ਲਈਏ ਤਾਂ ਕਿ ਉਹਨਾਂ ਦੀ ਜਿਹੜੀ ਆਰਥਿਕ ਤੰਗੀ ਆ ਉਹ ਵੀ ਦੂਰ ਕੀਤੀ ਜਾ ਸਕੇ ਤੇ ਆਪਾਂ ਬਾਈ ਦਾ ਬਾਈ ਦੇ ਚੈਨਲਾਂ ਨੂੰ subscribe ਤੇ ਵੱਧ ਤੋਂ ਵੱਧ ਸ਼ੇਅਰ ਕਰੀਏ। ਤੇ ਮੈਂ ਬਾਈ ਜਸਵੀਰ ਸਿੰਘ ਮੁਕਤਸਰ ਨੂੰ ਵੀ ਬੇਨਤੀ ਕਰਦਾ ਕਿ ਤੁਹਾਨੂੰ ਇਹਨਾਂ ਦੀਆਂ ਗਿੱਦੜ ਧਮਕੀਆਂ ਤੋਂ ਡਰਨ ਦੀ ਕੋਈ ਲੋੜ ਨਹੀਂ। ਸਾਨੂੰ ਪਤਾ ਹੈ ਕਿ ਤੁਸੀਂ ਹਮੇਸ਼ਾ ਆਵਾਜ਼ ਬੁਲੰਦ ਕਰਦੇ ਰਹੇ ਹੋ ਸਿੱਖ ਪੰਥ ਦੇ ਹੱਕ ਦੇ ਵਿੱਚ ਤੇ ਅੱਗੇ ਵੀ ਕਰਦੇ ਰਹੋਗੇ ਤੇ ਸੰਗਤ ਤੁਹਾਡਾ ਪੂਰਜੋਰ ਸਾਥ ਦੇਵੇਗੀ। ਮੰਨਿਆ ਕਿ ਤੁਹਾਡਾ ਚੈਨਲ ਹਜੇ ਉਨਾ ਨਹੀਂ ਚੱਲ ਰਿਹਾ ਜਿੰਨਾ ਚੱਲਣਾ ਚਾਹੀਦਾ ਹੈ, ਹਾਲਾਂਕਿ ਦੂਜੇ ਚੈਨਲ ਜਿਹੜੇ ਊਲ ਫਜ਼ੂਲ ਦੀਆਂ ਗੱਲਾਂ ਕਰਦੇ ਨੇ ਉਹ ਜ਼ਿਆਦਾ ਚੱਲਦੇ ਨੇ ਅੱਜ ਕੱਲ੍ਹ, ਪਰ ਸੰਗਤ ਨੂੰ ਬੇਨਤੀ ਹੈ ਕਿ ਜੋ ਵੀ ਆਪਣੇ ਪੰਥ ਦੀ ਤੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ ਉਹਨਾਂ ਦੇ ਹੱਕ ਵਿੱਚ ਸਾਨੂੰ ਜ਼ਰੂਰ ਖੜਨਾ ਚਾਹੀਦਾ ਹੈ, ਕਿਉਂਕਿ ਗਿਣਵੇਂ ਚੁਣਵੇਂ ਹੀ ਇੱਦਾਂ ਦੇ ਪੱਤਰਕਾਰ ਨੇ ਜੋ ਹਮੇਸ਼ਾ ਸੱਚ ਦੇ ਨਾਲ ਖੜੇ ਨੇ। Waheguru ji ਕਾ Khalsa, Waheguru ji ਕੀ ਫਤਿਹ।